ਇੱਕ ਪਤੀ ਪਤਨੀ ਟਰੰਕਾਂ ਵਾਲੀ ਦੁਕਾਨ ਤੇ ਜਾਂਦੇ ਨੇ ਤੇ ਦੁਕਾਨਦਾਰ ਨੂੰ ਕਹਿੰਦੇ ਨੇ ਕਿ ਸਾਨੂੰ ਟਰੰਕ ਚਾਹੀਦਾ ਹੈ। ਤਾਂ ਦੁਕਾਨਦਾਰ ਨੇ ਪੁੱਛ ਲਿਆ ਕਿ ਕਿਸ ਲਈ ਚਾਹੀਦਾ ਹੈ, ਤੁਸੀਂ ਉਸ ਟਰੰਕ ਵਿੱਚ ਕੀ ਪਾਉਣਾ ਹੈ? ਤਾਂ ਪਤੀ ਪਤਨੀ ਨੇ ਕਿਹਾ ਕਿ ਅਸੀਂ ਉਸ ਵਿੱਚ ਲਾਸ਼ ਪਾਉਣੀ ਹੈ। ਇਹ ਸੁਣ ਕੇ ਦੁਕਾਨਦਾਰ ਦੇ ਹੋਸ਼ ਉੱਡ ਜਾਂਦੇ ਨੇ। ਪਤੀ ਪਤਨੀ ਹੱਸਣ ਲੱਗਦੇ ਨੇ। ਉਹ ਕਹਿੰਦੇ ਨੇ ਕਿ ਅੱਜ ਕੱਲ੍ਹ ਇਦਾਂ ਦੀਆਂ ਵਾਰਦਾਤਾਂ ਬਹੁਤ ਜ਼ਿਆਦਾ ਹੋ ਰਹੀਆਂ, ਇਸ ਕਰਕੇ ਅਸੀਂ ਤਾਂ ਮਜ਼ਾਕ ਕਰ ਰਹੇ ਹਾਂ। ਤਾਂ ਦੁਕਾਨਦਾਰ ਨੇ ਵੀ ਕਿਹਾ ਕਿ ਹਾਂ, ਗੱਲ ਤੁਹਾਡੀ ਸਹੀ ਹੈ, ਇਦਾਂ ਦੀਆਂ ਵਾਰਦਾਤਾਂ ਬਹੁਤ ਸਾਹਮਣੇ ਆ ਰਹੀਆਂ ਨੇ। ਉਸ ਤੋਂ ਬਾਅਦ ਜੋ ਦੁਕਾਨਦਾਰ ਹੁੰਦਾ ਹੈ, ਉਹ ਆਪਣਾ ਨਾਂ ਲਿਖ ਕੇ ਟਰੰਕ ਉੱਤੇ ਉਹਨਾਂ ਨੂੰ ਦੇ ਦਿੰਦਾ ਹੈ ਤੇ ਉਹੀ ਟਰੰਕ ਦੂਸਰੇ ਦਿਨ ਇਸ ਇਲਾਕੇ ਦੇ ਨੇੜੇ ਤੇੜਿਓਂ ਹੀ ਮਿਲਦਾ ਹੈ ਤੇ ਉਸ ਟਰੰਕ ਦੇ ਵਿੱਚ ਸੱਚਮੁੱਚ ਹੀ ਲਾਸ਼ ਹੁੰਦੀ ਹੈ। ਇਹ ਦੇਖ ਕੇ ਸਭ ਦੇ ਹੋਸ਼ ਉੱਡ ਜਾਂਦੇ ਨੇ। ਹੁਣ ਸਭ ਜਾਣਨਾ ਚਾਹੁੰਦੇ ਸੀ ਕਿ ਆਖਰ ਇਹ ਲਾਸ਼ ਕਿਸ ਦੀ ਹੈ, ਕਿਸ ਨੇ ਇਸ ਨੂੰ ਮਾਰਿਆ। ਤੇ ਜਦੋਂ ਫਿਰ ਸਾਰਾ ਰਾਜ਼ ਖੁੱਲ੍ਹ ਕੇ ਸਾਹਮਣੇ ਆਉਂਦਾ ਹੈ ਤਾਂ ਲੋਕਾਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ ਕਿ ਐਦਾਂ ਕਿਵੇਂ ਹੋ ਸਕਦਾ ਹੈ। ਸਾਰੇ ਦੋਸਤਾਂ, ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਛੱਤੀਸਗੜ੍ਹ ਦਾ ਰਾਏਪੁਰ ਤੇ ਇਸ ਦਾ ਡੀਡੀ ਨਗਰ ਥਾਣਾ, ਇਸ ਦੇ ਅਧੀਨ ਪੈਂਦੇ ਵਾਟਰ ਪਾਰਕ ਦੇ ਕੋਲ ਇੱਕ ਬਸਤੀ ਹੁੰਦੀ ਹੈ ਤੇ ਬਸਤੀ ਦੇ ਕੋਲ ਇੱਕ ਨਾਲਾ ਹੁੰਦਾ ਹੈ। ਨਾਲੇ ਦੇ ਕੋਲ ਝਾੜੀਆਂ ਦੇ ਵਿੱਚ ਇੱਕ ਟਰੰਕ ਪਿਆ ਹੁੰਦਾ ਹੈ। ਜੋ ਇਹ ਬਸਤੀ ਵਾਲੇ ਹੁੰਦੇ ਆ, ਇਹਨਾਂ ਨੂੰ 23 ਜੂਨ 2025 ਨੂੰ ਲਗਭਗ ਸਵੇਰ ਦੇ 11, 11:30 ਵਜੇ ਇੱਥੋਂ ਮੁਸ਼ਕ ਆਉਣ ਲੱਗਦਾ ਹੈ। ਇਹ ਸੋਚ ਰਹੇ ਸੀ ਕਿ ਆਖਰ ਇਹ ਮੁਸ਼ਕ ਕਿੱਥੋਂ ਆ ਰਿਹਾ। ਜਿਉਂ-ਜਿਉਂ ਸਮਾਂ ਵੱਧਦਾ ਜਾਂਦਾ, ਤਿਉਂ-ਤਿਉਂ ਮੁਸ਼ਕ ਹੋਰ ਜ਼ਿਆਦਾ ਲੋਕਾਂ ਨੂੰ ਆਉਣ ਲੱਗਦਾ ਹੈ, ਬਦਬੂ ਬਹੁਤ ਜ਼ਿਆਦਾ ਫੈਲ ਜਾਂਦੀ ਹੈ। ਤੇ ਆਖਰ ਲੋਕ ਹੁਣ ਦੇਖਣ ਲੱਗਦੇ ਨੇ ਕਿ ਆਖਰ ਇਹ ਬਦਬੂ ਆ ਕਿੱਥੋਂ ਰਹੀ ਹੈ। ਤਾਂ ਲੋਕ ਇਕੱਠੇ ਹੁੰਦੇ ਨੇ, ਨਾਲੇ ਦੇ ਕੋਲ ਪਹੁੰਚਦੇ ਨੇ ਤੇ ਉੱਥੇ ਉਹ ਝਾੜੀਆਂ ਦੇ ਵਿੱਚ ਦੇਖਦੇ ਨੇ ਤਾਂ ਇੱਕ ਬਹੁਤ ਵੱਡਾ ਟਰੰਕ ਪਿਆ ਹੁੰਦਾ ਹੈ। ਇਸ ਟਰੰਕ ਦੇ ਆਲੇ ਦੁਆਲੇ ਬਹੁਤ ਜ਼ਿਆਦਾ ਲੋਕ ਇਕੱਠੇ ਹੋ ਜਾਂਦੇ ਨੇ ਕਿ ਆਖਰ ਇਸ ਵਿੱਚੋਂ ਬਦਬੂ ਕਿਉਂ ਆ ਰਹੀ ਹੈ, ਹੋ ਸਕਦਾ ਇਸ ਵਿੱਚ ਕੋਈ ਲਾਸ਼ ਹੋਵੇ। ਤਾਂ ਲੋਕਾਂ ਦੇ ਵਿੱਚੋਂ ਕੋਈ ਬੰਦਾ ਪੁਲਿਸ ਨੂੰ ਕਾਲ ਕਰਦਾ ਹੈ। ਮੌਕੇ ਤੇ ਪੁਲਿਸ ਆਉਂਦੀ ਹੈ। ਪੁਲਿਸ ਹੁਣ ਜਦੋਂ ਇਸ ਟਰੰਕ ਨੂੰ ਖੋਲ੍ਹਦੀ ਹੈ, ਇਸ ਦੀ ਵੀਡੀਓਗ੍ਰਾਫੀ ਕੀਤੀ ਜਾਂਦੀ ਹੈ। ਇਸ ਟਰੰਕ ਨੂੰ ਖੋਲ੍ਹ ਕੇ ਦੇਖਿਆ ਜਾਂਦਾ ਤਾਂ ਇਸ ਵਿੱਚ ਇੱਕ ਲਾਲ ਰੰਗ ਦਾ ਟਰਾਲੀ ਬੈਗ ਹੁੰਦਾ ਹੈ ਤੇ ਬੈਗ ਦੇ ਵਿੱਚ ਲਾਸ਼ ਹੁੰਦੀ ਹੈ ਤੇ ਸੀਮੈਂਟ ਪਾਇਆ ਹੁੰਦਾ ਹੈ। ਬੈਗ ਫਟ ਚੁੱਕਾ ਸੀ। ਹੁਣ ਪੁਲਿਸ ਦੇ ਸਾਹਮਣੇ ਸਭ ਤੋਂ ਵੱਡਾ ਸਵਾਲ ਇਹ ਸੀ ਕਿ ਆਖਰ ਇਹ ਲਾਸ਼ ਕਿਸ ਦੀ ਹੈ ਤੇ ਇੱਥੇ ਕਿਵੇਂ ਆਈ, ਕਿਸ ਨੇ ਇਸ ਦਾ ਕਤਲ ਕੀਤਾ, ਕਿਉਂ ਕੀਤਾ। ਸਭ ਤੋਂ ਪਹਿਲਾਂ ਤਾਂ ਪੁਲਿਸ ਇਹੀ ਜਾਣਨਾ ਚਾਹੁੰਦੀ ਸੀ ਕਿ ਆਖਰ ਇਹ ਜੋ ਲਾਸ਼ ਹੈ, ਇਹ ਹੈ ਕਿਸ ਦੀ। ਪਰ ਪੁਲਿਸ ਦੇ ਹੱਥ ਕੁਝ ਵੀ ਨਹੀਂ ਲੱਗ ਰਿਹਾ ਸੀ, ਕਿਉਂਕਿ ਲਾਸ਼ ਗਲ ਸੜ ਚੁੱਕੀ ਸੀ, ਉਸ ਦੀ ਕੋਈ ਵੀ ਪਹਿਚਾਣ ਨਹੀਂ ਆ ਰਹੀ ਸੀ। ਹੁਣ ਜਦੋਂ ਪੁਲਿਸ ਤਫਤੀਸ਼ ਕਰਦੀ ਹੈ ਤਾਂ ਪੁਲਿਸ ਦੇਖਦੀ ਹੈ ਕਿ ਜੋ ਵੱਡਾ ਟਰੰਕ ਹੁੰਦਾ ਹੈ, ਉਸ ਉੱਪਰ ਹੱਬੂ ਬਾਈ ਲਿਖਿਆ ਹੁੰਦਾ ਹੈ। ਹੁਣ ਪੁਲਿਸ ਸੋਚਦੀ ਹੈ ਕਿ ਇਹ ਜੋ ਹੱਬੂ ਬਾਈ ਲਿਖਿਆ ਹੈ, ਇਹ ਜ਼ਰੂਰ ਜੋ ਟਰੰਕਾਂ ਵਾਲੀ ਦੁਕਾਨ ਹੋਵੇਗੀ, ਉਹਨਾਂ ਦਾ ਹੀ ਨਾਮ ਹੋਵੇਗਾ। ਹੁਣ ਇੱਕ ਟੀਮ ਬਾਜ਼ਾਰ ਦੇ ਵਿੱਚ ਜਾਂਦੀ ਹੈ ਤੇ ਪੁੱਛਗਿੱਛ ਕਰਦੀ ਹੈ ਕਿ ਆਖਰ ਹੱਬੂ ਬਾਈ ਦੀ ਦੁਕਾਨ ਕਿਹੜੀ ਹੈ। ਤਾਂ ਪੁਲਿਸ ਹੱਬੂ ਬਾਈ ਦੀ ਦੁਕਾਨ ਤੇ ਪਹੁੰਚ ਜਾਂਦੀ ਹੈ। ਇਹ ਸਵੀਰ ਸਟੀਲ ਟਰੰਕ ਫੈਕਟਰੀ ਸੀ। ਇਸ ਉੱਤੇ ਪਹੁੰਚਦੀ ਹੈ ਤੇ ਹੁਣ ਹੱਬੂ ਬਾਈ ਨੂੰ ਉਸ ਟਰੰਕ ਦੀ ਫੋਟੋ ਦਿਖਾਈ ਜਾਂਦੀ ਹੈ ਤੇ ਪੁੱਛਿਆ ਜਾਂਦਾ ਹੈ ਕਿ ਇਹ ਟਰੰਕ ਕੀ ਤੁਹਾਡੀ ਦੁਕਾਨ ਤੋਂ ਗਿਆ? ਤਾਂ ਹੱਬੂ ਬਾਈ ਕਹਿੰਦਾ ਕਿ ਹਾਂ, ਇਹ ਟਰੰਕ ਤਾਂ ਮੇਰੀ ਹੀ ਦੁਕਾਨ ਤੋਂ ਗਿਆ ਗਾ। 22 ਜੂਨ 2025 ਨੂੰ ਇੱਕ ਪਤੀ ਪਤਨੀ ਇਲੈਕਟ੍ਰੋਨਿਕ ਸਕੂਟਰ ਤੇ ਆਏ ਸੀ ਤੇ ਉਹ ਹੀ ਇਹ ਟਰੰਕ ਲੈ ਕੇ ਗਏ ਸੀ। ਉਹਨਾਂ ਦੇ ਮੂੰਹ ਬੰਨ੍ਹੇ ਹੋਏ ਸੀ ਤੇ ਹੁਣ ਸੀਸੀਟੀਵੀ ਕੈਮਰੇ ਵੀ ਦੇਖੇ ਜਾਂਦੇ ਆ ਤਾਂ ਪਤਾ ਲੱਗਦਾ ਕਿ ਹਾਂ, ਔਰਤ ਅਤੇ ਮਰਦ ਦੋਨੋਂ ਆਏ ਸੀ ਤੇ ਉਹਨਾਂ ਦੇ ਮੂੰਹ ਬੰਨ੍ਹੇ ਹੋਏ ਸੀ, ਉਹੀ ਇਸ ਟਰੰਕ ਨੂੰ ਲੈ ਕੇ ਗਏ ਸੀ। ਪਰ ਇਹ ਕੌਣ ਸਨ, ਇਸ ਬਾਰੇ ਕੋਈ ਨਹੀਂ ਜਾਣਦਾ ਸੀ। ਹੁਣ ਫਿਰ ਪੁਲਿਸ ਦੇ ਅੱਗੇ ਸਵਾਲ ਸੀ ਕਿ ਇਹਨਾਂ ਨੂੰ ਕਿਵੇਂ ਤਲਾਸ਼ ਕੀਤਾ ਜਾਵੇ। ਤਾਂ ਹੱਬੂ ਬਾਈ ਨੇ ਕਿਹਾ ਕਿ ਇਹਨਾਂ ਨੇ ਜੋ ਪੇਮੈਂਟ ਸੀ, ਉਹ ਆਨਲਾਈਨ ਕੀਤੀ ਸੀ। ਜਦੋਂ ਇਹ ਗੱਲ ਪੁਲਿਸ ਸੁਣਦੀ ਹੈ ਤਾਂ ਪੁਲਿਸ ਨੂੰ ਲੱਗਦਾ ਕਿ ਲੀਡ ਮਿਲ ਚੁੱਕੀ ਹੈ। ਹੁਣ ਪਤਾ ਲੱਗਿਆ ਕਿ ਆਖਰ ਇਹ ਟਰੰਕ ਸੁੱਟਣ ਵਾਲੇ ਕੌਣ ਹੈ, ਇਹ ਕਤਲ ਕਰਨ ਵਾਲੇ ਕੌਣ ਹੈ। ਹੁਣ ਜਦੋਂ ਫਿਰ ਇਸ ਆਨਲਾਈਨ ਪੇਮੈਂਟ ਬਾਰੇ ਜਾਣਕਾਰੀ ਇਕੱਠੀ ਕੀਤੀ ਜਾਂਦੀ ਹੈ ਕਿ ਆਖਰ ਇਹ ਕੌਣ ਹੈ, ਤਾਂ ਪਤਾ ਲੱਗਦਾ ਕਿ ਇਹ ਅੰਕਿਤ ਨਾਂ ਦਾ ਬੰਦਾ ਹੈ, ਜੋ ਕਿ ਇੰਦਰਪ੍ਰਸਥ ਕਲੋਨੀ ਦੇ ਵਿੱਚ ਰਹਿੰਦਾ ਹੈਗਾ ਤੇ ਇਹ ਵਕੀਲ ਹੈ ਤੇ ਇਹ ਪ੍ਰਾਪਰਟੀ ਦਾ ਵੀ ਕੰਮ ਕਰਦਾ ਹੈ। ਹੁਣ ਪੁਲਿਸ ਇਸ ਕਲੋਨੀ ਦੇ ਵਿੱਚ ਜਾਂਦੀ ਹੈ। ਕਲੋਨੀ ਦੇ ਵਿੱਚ ਜਾ ਕੇ ਜਦੋਂ ਫਲੈਟ ਤੇ ਪਹੁੰਚਦੀ ਹੈ, ਇਹਨਾਂ ਬਾਰੇ ਪੁੱਛਿਆ ਜਾਂਦਾ ਹੈ ਤਾਂ ਪਤਾ ਲੱਗਦਾ ਹੈ ਕਿ ਅੰਕਿਤ ਅਤੇ ਉਸ ਦੀ ਘਰਵਾਲੀ ਸ਼ਿਵਾਨੀ ਦੋਨੋਂ ਹੀ ਦਿੱਲੀ ਚਲੇ ਗਏ, ਉਹਨਾਂ ਨੂੰ ਕੋਈ ਜ਼ਰੂਰੀ ਕੰਮ ਹੋ ਗਿਆ। ਹੁਣ ਪੁਲਿਸ ਦਿੱਲੀ ਪੁਲਿਸ ਦੇ ਨਾਲ ਸੰਪਰਕ ਕਰਦੀ ਹੈ ਤੇ ਏਅਰਪੋਰਟ ਤੇ ਹੀ ਇਹਨਾਂ ਨੂੰ ਰੋਕ ਲਿੱਤਾ ਜਾਂਦਾ ਹੈ ਤੇ ਇਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿੱਤਾ ਜਾਂਦਾ ਹੈ। ਹੁਣ ਇਹਨਾਂ ਨੂੰ ਰਾਏਪੁਰ ਲਿਆਂਦਾ ਜਾਂਦਾ ਹੈ ਤੇ ਇਹਨਾਂ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ। ਪਹਿਲਾਂ ਤਾਂ ਇਹ ਇੱਧਰ ਉੱਧਰ ਦੀਆਂ ਗੱਲਾਂ ਕਰਦੇ ਨੇ, ਪਰ ਜਦੋਂ ਫਿਰ ਪੁਲਿਸ ਸਖਤੀ ਤੇ ਆਉਂਦੀ ਹੈ ਤਾਂ ਜੋ ਕਹਾਣੀ ਇਹ ਦੱਸਦੇ ਨੇ, ਉਹ ਸੁਣ ਕੇ ਸਭ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਇਹ ਕਹਿੰਦੇ ਨੇ ਕਿ ਹਾਂ, ਅਸੀਂ ਹੀ ਇਹ ਲਾਸ਼ ਇੱਥੇ ਸਿੱਟੀ ਹੈ, ਅਸੀਂ ਹੀ ਟਰੰਕ ਲੈ ਕੇ ਆਏ ਸੀ ਤੇ ਇਸ ਬੰਦੇ ਦਾ ਕਤਲ ਵੀ ਅਸੀਂ ਕੀਤਾ, ਜਿਸ ਦੀ ਲਾਸ਼। ਇਸ ਦਾ ਨਾਂ ਕਿਸ਼ੋਰ ਪੈਂਕਰਾ ਹੈ ਤੇ ਹੈਂਡੀਪਾਰਾ ਚੌਂਕ ਦੇ ਕੋਲ ਰਹਿੰਦਾ ਸੀ। ਇਸ ਦੀ ਉਮਰ ਲਗਭਗ 55 ਸਾਲ ਸੀ।
ਹੁਣ ਪਤਾ ਲੱਗਦਾ ਹੈ ਕਿ ਜੋ ਕਿਸ਼ੋਰ ਪੈਂਕਰਾ ਸੀ, ਇਹ ਇਕੱਲਾ ਹੀ ਸੀ, ਇਸ ਦੇ ਪਰਿਵਾਰ ਵਿੱਚ ਹੋਰ ਕੋਈ ਨਹੀਂ ਸੀ, ਇਹ ਇਕੱਲਾ ਹੀ ਰਹਿੰਦਾ ਸੀ ਤੇ ਇਸ ਨੇ ਜੋ ਹਾਂਡੀਪਾਰਾ ਵਾਲਾ ਮਕਾਨ ਸੀ ਉਹ ਵੇਚਣ ਲਈ ਲਗਾ ਦਿੱਤਾ ਤੇ ਇੱਕ ਬੰਦਾ, ਇੱਕ ਖਰੀਦਦਾਰ ਇਸ ਨੂੰ ਲੈਣ ਵੀ ਆ ਗਿਆ, ਇਹਨਾਂ ਦਾ ਸੌਦਾ ਵੀ ਹੋ ਗਿਆ। ਪਰ ਉਸ ਤੋਂ ਬਾਅਦ ਕਿਸ਼ੋਰ ਨੂੰ ਲੱਗਿਆ ਕਿ ਮੈਂ ਇਹ ਮਕਾਨ ਨਹੀਂ ਵੇਚਣਾ, ਤਾਂ ਉਹ ਆਪਣੇ ਇਸ ਫੈਸਲੇ ਨੂੰ ਬਦਲ ਦਿੰਦਾ ਹੈ। ਉਹ ਕਹਿੰਦਾ ਕਿ ਮੈਂ ਮਕਾਨ ਨਹੀਂ ਵੇਚਦਾ, ਪਰ ਇਸ ਕਰਕੇ ਵਿਵਾਦ ਹੋ ਜਾਂਦਾ ਹੈ। ਤੇ ਕਿਸ਼ੋਰ ਪੈਂਕਰਾ ਦੀ ਮੁਲਾਕਾਤ ਅੰਕਿਤ ਦੇ ਨਾਲ ਹੁੰਦੀ ਹੈ, ਕਿਉਂਕਿ ਉਹ ਇੱਕ ਵਕੀਲ ਵੀ ਸੀ ਤੇ ਪ੍ਰਾਪਰਟੀ ਦਾ ਵੀ ਕੰਮ ਕਰਦਾ ਸੀ। ਦੋਨਾਂ ਦੀ ਮੁਲਾਕਾਤ ਹੁੰਦੀ ਹੈ ਤਾਂ ਕਿਸ਼ੋਰ ਪੈਂਕਰਾ ਅੰਕਿਤ ਨੂੰ ਕਹਿੰਦਾ ਕਿ ਮੈਂ ਇਹ ਮਕਾਨ ਨਹੀਂ ਵੇਚਣਾ ਚਾਹੁੰਦਾ, ਤੂੰ ਕਿਸੇ ਢੰਗ ਦੇ ਨਾਲ ਇਹ ਸੌਦੇ ਨੂੰ ਮੁਕਰਾ ਦੇ, ਇਹ ਸੌਦੇ ਨੂੰ ਖਤਮ ਕਰ ਦੇ ਤੇ ਇਸ ਵਿਵਾਦ ਦੇ ਵਿੱਚੋਂ ਮੈਨੂੰ ਕੱਢ ਦੇ। ਇਹ ਮਕਾਨ ਦਾ 50 ਲੱਖ ਦਾ ਸੌਦਾ ਸੀ, ਪਰ ਇਸ ਸੌਦੇ ਨੂੰ ਅੰਕਿਤ ਨਹੀਂ ਹੋਣ ਦਿੰਦਾ। ਇਸ ਕਰਕੇ ਕਿਸ਼ੋਰ ਅਤੇ ਅੰਕਿਤ ਦੋਨਾਂ ਦੀਆਂ ਨਜ਼ਦੀਕੀਆਂ ਵੱਧ ਜਾਂਦੀਆਂ, ਇਹਨਾਂ ਦੀ ਜਾਣ ਪਛਾਣ ਵੱਧ ਜਾਂਦੀ ਆ, ਇਹ ਇੱਕ ਦੂਜੇ ਦੇ ਨੇੜੇ ਹੋ ਜਾਂਦੇ ਨੇ ਤੇ ਹੁਣ ਇੱਕ ਦੂਜੇ ਤੇ ਵਿਸ਼ਵਾਸ ਵੀ ਕਰਨ ਲੱਗਦੇ ਨੇ। ਜੋ ਕਿਸ਼ੋਰ ਹੁੰਦਾ, ਇਸ ਦਾ ਇੱਕ ਮਕਾਨ ਬਜਰੰਗ ਨਗਰ ਦੇ ਵਿੱਚ ਸੀ। ਹੁਣ ਕਿਸ਼ੋਰ ਅੰਕਿਤ ਨੂੰ ਕਹਿੰਦਾ ਕਿ ਤੂੰ ਮੇਰਾ ਉਹ ਮਕਾਨ ਵਿਕਵਾ ਦੇ, ਤੇ ਅੰਕਿਤ ਕਿਸ਼ੋਰ ਦਾ ਉਹ ਮਕਾਨ 30 ਲੱਖ ਰੁਪਏ ਦੇ ਵਿੱਚ ਵਿਕਵਾ ਦਿੰਦਾ ਗਾ ਤੇ ਰਜਿਸਟਰੀ ਵੀ ਹੋ ਜਾਂਦੀ ਹੈ। ਪਰ ਜੋ ਇਹ ਅੰਕਿਤ ਸੀ, ਇਹ ਪੈਸੇ ਆਪਣੇ ਕੋਲ ਰੱਖ ਲੈਂਦਾ ਹੈ। ਹੁਣ ਕਿਸ਼ੋਰ ਉਸ ਤੋਂ ਪੈਸੇ ਮੰਗਦਾ ਹੈ, ਪਰ ਅੰਕਿਤ ਤਾਂ ਇਹ ਪੈਸਿਆਂ ਨੂੰ ਸ਼ੇਅਰ ਮਾਰਕੀਟ ਤੇ ਜੂਏ ਦੇ ਵਿੱਚ ਲਗਾ ਦਿੰਦਾ ਹੈ। ਹੁਣ ਅੰਕਿਤ ਦੇ ਕੋਲ ਕੋਈ ਵੀ ਰੁਪਈਆ ਨਹੀਂ ਸੀ, ਪਰ ਜੋ ਕਿਸ਼ੋਰ ਸੀ ਉਹ ਉਸ ਨੂੰ ਬਾਰ-ਬਾਰ ਇਹ ਗੱਲ ਕਹਿ ਰਿਹਾ ਸੀ ਕਿ ਮੇਰੇ ਪੈਸੇ ਦੇ, ਪਰ ਅੰਕਿਤ ਪੈਸੇ ਦੇਣ ਤੋਂ ਨਾ ਨੁੱਕਰ ਕਰ ਰਿਹਾ ਸੀ। ਉਹ ਕਹਿ ਰਿਹਾ ਸੀ ਕਿ ਮੇਰੇ ਕੋਲ ਪੈਸੇ ਨਹੀਂ, ਜਦੋਂ ਹੋਏ ਮੈਂ ਤੁਹਾਨੂੰ ਦੇ ਦੇਵਾਂਗਾ। ਪਰ ਕਿਸ਼ੋਰ ਨੂੰ ਤਾਂ ਪੈਸੇ ਚਾਹੀਦੇ ਸੀ। ਉਸ ਤੋਂ ਬਾਅਦ ਕਿਸ਼ੋਰ ਦਾ ਐਕਸੀਡੈਂਟ ਹੋ ਜਾਂਦਾ ਹੈ ਤੇ ਕਿਸ਼ੋਰ ਵੀਲ ਚੇਅਰ ਤੇ ਆ ਜਾਂਦਾ ਹੈ। ਹੁਣ ਕਿਸ਼ੋਰ ਨੂੰ ਪੈਸਿਆਂ ਦੀ ਹੋਰ ਲੋੜ ਸੀ, ਤਾਂ ਉਹ ਅੰਕਿਤ ਨੂੰ ਫੇਰ ਕਹਿੰਦਾ ਕਿ ਮੈਨੂੰ ਪੈਸਿਆਂ ਦੀ ਜ਼ਰੂਰਤ ਹੈ, ਮੈਨੂੰ ਰੁਪਈਏ ਦੇ। ਪਰ ਅੰਕਿਤ ਉਸ ਨੂੰ ਕਹਿੰਦਾ ਕਿ ਰੁਪਈਏ ਤਾਂ ਮੇਰੇ ਕੋਲ ਹੈ ਨਹੀਂ ਤੇ ਮੈਂ ਇਸ ਦੇ ਬਦਲੇ ਤੁਹਾਡੀ ਦੇਖਭਾਲ ਜ਼ਰੂਰ ਕਰ ਲਵਾਂਗਾ, ਤੁਹਾਡੇ ਖਾਣ ਪੀਣ ਦਾ, ਤੁਹਾਡੇ ਨਹਾਉਣ ਧੋਣ ਦਾ ਹੀ ਜ਼ਿੰਮੇਵਾਰੀ ਮੇਰੀ ਹੈ, ਜਦੋਂ ਤੱਕ ਮੈਂ ਤੁਹਾਨੂੰ ਪੈਸੇ ਨਹੀਂ ਦਿੰਦਾ। ਤਾਂ ਕਿਸ਼ੋਰ ਕਹਿੰਦਾ ਕਿ ਠੀਕ ਹੈ। ਤਾਂ ਹੁਣ ਜੋ ਕਿਸ਼ੋਰ ਦੇ ਖਾਣ ਪੀਣ ਦੀ, ਨਹਾਉਣ ਧੋਣ ਦੀ ਜ਼ਿੰਮੇਵਾਰੀ ਸੀ, ਉਹ ਅੰਕਿਤ ਤੇ ਆ ਜਾਂਦੀ ਹੈ। ਪਰ ਜੋ ਕਿਸ਼ੋਰ ਹੁੰਦਾ ਹੈ, ਉਸ ਦੀਆਂ ਡਿਮਾਂਡਾਂ ਵੱਧ ਜਾਂਦੀਆਂ। ਉਹ ਕਦੇ ਕਿਹੜਾ ਖਾਣਾ ਮੰਗਵਾਉਂਦਾ ਹੈ, ਕਦੇ ਹੋਟਲ ਦੇ ਵਿੱਚੋਂ ਮੰਗਵਾਉਂਦਾ ਹੈ, ਕਦੇ ਕੋਈ ਡਿਮਾਂਡ ਕਰਦਾ, ਕਦੇ ਕੋਈ ਡਿਮਾਂਡ ਕਰਦਾ। ਇਸ ਤੋਂ ਅੰਕਿਤ ਅਤੇ ਉਸ ਦੀ ਪਤਨੀ ਸ਼ਿਵਾਨੀ ਦੋਨੋਂ ਅੱਕ ਜਾਂਦੇ ਨੇ। ਹੁਣ ਇਹਨਾਂ ਨੂੰ ਲੱਗਦਾ ਕਿ ਕਿਉਂ ਨਾ ਕਿਸ਼ੋਰ ਦਾ ਕਤਲ ਕਰ ਦਿੱਤਾ ਜਾਵੇ। ਜੇ ਕਿਸ਼ੋਰ ਨੂੰ ਮਾਰ ਦੇਵਾਂਗੇ ਤਾਂ ਕਿਸੇ ਨੂੰ ਕੁਝ ਵੀ ਪਤਾ ਨਹੀਂ ਲੱਗੇਗਾ, ਕਿਉਂਕਿ ਕਿਸ਼ੋਰ ਦੇ ਤਾਂ ਅੱਗੇ ਪਿੱਛੇ ਕੋਈ ਵੀ ਨਹੀਂ ਹੈ। ਤਾਂ ਹੁਣ ਇਹ ਪਲਾਨਿੰਗ ਕਰਦੇ ਨੇ, 21 ਜੂਨ 2025 ਨੂੰ ਕਿਸ਼ੋਰ ਨੂੰ ਇਹ ਆਪਣੇ ਫਲੈਟ ਤੇ ਲੈ ਆਉਂਦੇ ਨੇ। ਇਸ ਨੂੰ ਖਾਣਾ ਖਵਾਇਆ ਜਾਂਦਾ, ਇਸ ਦੀ ਚੰਗੀ ਸੇਵਾ ਕੀਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਜਦੋਂ ਕਿਸ਼ੋਰ ਸੌਂ ਜਾਂਦਾ ਤਾਂ ਹੁਣ ਜੋ ਸ਼ਿਵਾਨੀ ਹੁੰਦੀ ਹੈ ਉਹ ਕਿਸ਼ੋਰ ਦੀਆਂ ਲੱਤਾਂ ਫੜ ਲੈਂਦੀ ਹੈ ਤੇ ਜੋ ਅੰਕਿਤ ਹੁੰਦਾ ਉਹ ਕਿਸ਼ੋਰ ਦਾ ਗਲ ਦੱਬ ਦਿੰਦਾ ਹੈ। ਕਿਸ਼ੋਰ ਮਰ ਜਾਂਦਾ, ਪਰ ਇਹਨਾਂ ਨੂੰ ਲੱਗਦਾ ਕਿ ਅਜੇ ਇਹ ਮਰਿਆ ਨਹੀਂ, ਤਾਂ ਇਹ ਤੇਜ਼ ਧਾਰ ਹਥਿਆਰ ਦੇ ਨਾਲ ਇਸ ਦੇ ਗਲ ਉੱਪਰ ਵਾਰ ਕਰਦੇ ਆ। ਹੁਣ ਇਹਨਾਂ ਦੇ ਅੱਗੇ ਇਹ ਸਵਾਲ ਸੀ ਕਿ ਆਖਰ ਕਿਸ਼ੋਰ ਦੀ ਲਾਸ਼ ਦਾ ਕੀ ਕੀਤਾ ਜਾਵੇ? ਤਾਂ ਇਹ ਇੱਕ ਲਾਲ ਰੰਗ ਦੇ ਟਰਾਲੀ ਬੈਗ ਦੇ ਵਿੱਚ ਕਿਸ਼ੋਰ ਦੀ ਲਾਸ਼ ਨੂੰ ਤੋੜ ਮਰੋੜ ਕੇ ਪਾ ਦਿੰਦੇ ਨੇ ਅਤੇ ਇਸ ਵਿੱਚ ਸੀਮੈਂਟ ਭਰ ਦਿੰਦੇ ਨੇ। ਪਰ ਹੁਣ ਇਸ ਲਾਸ਼ ਦੇ ਵਿੱਚੋਂ ਤਾਂ ਬਦਬੂ ਆਉਣ ਲੱਗ ਗਈ ਸੀ। ਇਹ ਪਰਫਿਊਮ ਵੀ ਲਿਆਉਂਦੇ ਨੇ, ਪਰ ਫਿਰ ਵੀ ਇਸ ਲਾਸ਼ ਚੋਂ ਬਦਬੂ ਆਉਣ ਲੱਗਦੀ ਹੈ। ਹੁਣ ਇਹ ਸੋਚਦੇ ਨੇ ਕਿ ਆਖਰ ਲਾਸ਼ ਦਾ ਕੀ ਕੀਤਾ ਜਾਵੇ। ਫਿਰ ਇਹਨਾਂ ਦੇ ਦਿਮਾਗ ਦੇ ਵਿੱਚ ਪਲੈਨਿੰਗ ਆਉਂਦੀ ਹੈ ਕਿ ਕਿਉਂ ਨਾ ਇਸ ਲਾਸ਼ ਨੂੰ ਟਰੰਕ ਦੇ ਵਿੱਚ ਰੱਖ ਕੇ ਇੱਥੋਂ ਕਿਤੇ ਦੂਰ ਸੁੱਟ ਦਈਏ, ਕਿਸੇ ਨੂੰ ਕੁਝ ਵੀ ਪਤਾ ਨਹੀਂ ਲੱਗੇਗਾ। ਹੁਣ ਇਹ ਹੱਬੂ ਬਾਈ ਦੀ ਦੁਕਾਨ ਤੇ ਜਾਂਦੇ ਨੇ, ਉੱਥੋਂ ਇੱਕ ਵੱਡਾ ਟਰੰਕ ਖਰੀਦਦੇ ਨੇ, ਆਨਲਾਈਨ ਪੇਮੈਂਟ ਕਰ ਦਿੰਦੇ ਨੇ ਤੇ ਟਰੰਕ ਘਰੇ ਲਿਆ ਕੇ ਹੁਣ ਕਿਸ਼ੋਰ ਦੀ ਲਾਸ਼ ਨੂੰ, ਉਸ ਲਾਲ ਰੰਗ ਦੇ ਟਰਾਲੀ ਬੈਗ ਨੂੰ ਇਸ ਵੱਡੇ ਟਰੰਕ ਦੇ ਵਿੱਚ ਪਾਉਂਦੇ ਨੇ। ਪਰ ਇਹ ਤਾਂ ਚੱਕਣ ਦੇ ਵਿੱਚ ਅਸਮਰਥ ਸੀ। ਪਹਿਲਾਂ ਜੋ ਲਾਲ ਰੰਗ ਦਾ ਬੈਗ ਸੀ ਉਹ ਵੀ ਇਹਨਾਂ ਤੋਂ ਨਹੀਂ ਚੱਕਿਆ ਗਿਆ ਸੀ। ਇਸ ਕਰਕੇ ਇਹਨਾਂ ਨੂੰ ਲੱਗਿਆ ਕਿ ਇਸ ਨੂੰ ਵੱਡੇ ਟਰੰਕ ਦੇ ਵਿੱਚ ਪਾ ਕੇ ਕਿਤੇ ਹੋਰ ਸਿੱਟ ਆਉਣੇ ਆ। ਹੁਣ ਜਦੋਂ ਵੱਡੇ ਟਰੰਕ ਦੇ ਵਿੱਚ ਇਹ ਬੈਗ ਪਾਇਆ ਜਾਂਦਾ ਤਾਂ ਉਸ ਤੋਂ ਬਾਅਦ ਦੋ ਮਜ਼ਦੂਰਾਂ ਦੀ ਮਦਦ ਦੇ ਨਾਲ ਇਹ ਇਸ ਟਰੰਕ ਨੂੰ ਲਿਫਟ ਦੇ ਰਾਹੀਂ ਹੇਠਾਂ ਉਤਾਰਦੇ ਨੇ ਤੇ ਉਸ ਤੋਂ ਬਾਅਦ ਇੱਕ ਅਲਟੋ ਗੱਡੀ ਦੇ ਵਿੱਚ ਇਸ ਟਰੰਕ ਨੂੰ ਰੱਖਿਆ ਜਾਂਦਾ ਹੈ ਤੇ ਇਸ ਜਗ੍ਹਾ ਤੋਂ ਤਕਰੀਬਨ ਕਿਲੋ 1.5 ਕਿਲੋਮੀਟਰ ਦੂਰ ਇੱਕ ਨਾਲੇ ਦੇ ਕੋਲ ਝਾੜੀਆਂ ਦੇ ਵਿੱਚ ਇਹ ਟਰੰਕ ਸੁੱਟ ਆਉਂਦੇ ਨੇ ਤੇ ਇਹਨਾਂ ਨੂੰ ਲੱਗਦਾ ਕਿ ਇਸ ਗੱਲ ਦਾ ਕਿਸੇ ਨੂੰ ਵੀ ਪਤਾ ਨਹੀਂ ਲੱਗੇਗਾ, ਕਿਉਂਕਿ ਕਿਸ਼ੋਰ ਪੈਂਕਰਾ ਦੇ ਤਾਂ ਅੱਗੇ ਪਿੱਛੇ ਕੋਈ ਹੈ ਹੀ ਨਹੀਂ, ਕੋਈ ਉਸ ਨੂੰ ਪੁੱਛਣ ਵਾਲਾ ਨਹੀਂ ਕਿ ਉਹ ਕਿੱਥੇ ਗਿਆ ਕਿੱਥੇ ਨਹੀਂ ਗਿਆ। ਇਸ ਕਰਕੇ ਇਹ ਬੇਫਿਕਰ ਹੋ ਜਾਂਦੇ ਨੇ। ਪਰ ਜਿਵੇਂ ਕਹਿੰਦੇ ਨੇ ਕਿ ਅਪਰਾਧੀ ਜਿੰਨਾ ਮਰਜ਼ੀ ਸ਼ਾਤਰ ਹੋਵੇ, ਉਹ ਆਪਣੇ ਗੁਨਾਹ ਦਾ ਕੋਈ ਨਾ ਕੋਈ ਸਬੂਤ ਛੱਡ ਜਾਂਦਾ ਹੈ। ਪਹਿਲਾਂ ਤਾਂ ਇਹਨਾਂ ਨੇ ਉਹ ਟਰੰਕ ਜਿਸ ਉੱਤੇ ਹੱਬੂ ਬਾਈ ਲਿਖਿਆ ਹੋਇਆ ਸੀ ਉਹ ਝਾੜੀਆਂ ਦੇ ਵਿੱਚ ਸੁੱਟਿਆ, ਉਹ ਲਿਆਂਦਾ, ਕਿਉਂਕਿ ਹੱਬੂ ਬਾਈ ਦੀ ਇਹ ਆਦਤ ਸੀ ਕਿ ਉਹ ਜੋ ਵੀ ਸਮਾਨ ਵੇਚਦਾ ਸੀ ਉਸ ਉੱਪਰ ਪੱਕੇ ਮਾਰਕਰ ਦੇ ਨਾਲ ਆਪਣੀ ਦੁਕਾਨ ਦਾ ਨਾਂ ਲਿਖਦਾ ਸੀ, ਤਾਂ ਜੋ ਉਸ ਨੂੰ ਪਤਾ ਲੱਗ ਸਕੇ ਕਿ ਇਹ ਸਾਡੀ ਦੁਕਾਨ ਤੋਂ ਹੀ ਗਿਆ। ਉਹ ਨਾਂ ਲਿਖਿਆ ਹੋਇਆ ਸੀ। ਉਹ ਟਰੰਕ ਜਦੋਂ ਉੱਥੇ ਸੁੱਟ ਆਉਂਦੇ ਨੇ ਤੇ ਉਸ ਤੋਂ ਪਤਾ ਲੱਗਦਾ ਕਿ ਇਹ ਤਾਂ ਹੱਬੂ ਬਾਈ ਦੀ ਦੁਕਾਨ ਤੋਂ ਆਇਆ ਹੋਇਆ ਟਰੰਕ ਹੈ। ਤੇ ਉਸ ਤੋਂ ਬਾਅਦ ਦੂਜੀ ਗਲਤੀ ਇਹਨਾਂ ਨੇ ਇਹ ਕੀਤੀ ਕਿ ਹੱਬੂ ਬਾਈ ਦੀ ਦੁਕਾਨ ਤੇ ਜਾ ਕੇ ਜੋ ਉਹ ਟਰੰਕ ਸੀ ਉਸ ਦੀ ਪੇਮੈਂਟ ਆਨਲਾਈਨ ਕਰ ਦਿੱਤੀ, ਜਿਸ ਦੇ ਕਾਰਨ ਇਹਨਾਂ ਦਾ ਸਾਰਾ ਕੱਚਾ ਚਿੱਠਾ ਸਾਹਮਣੇ ਆ ਗਿਆ ਤੇ ਪੁਲਿਸ ਨੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ। ਹੁਣ ਪੁਲਿਸ ਇਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕਰਨ ਤੋਂ ਬਾਅਦ ਇਹਨਾਂ ਦਾ ਰਿਮਾਂਡ ਲਵੇਗੀ ਅਤੇ ਇਹਨਾਂ ਨੂੰ ਉਸ ਤੋਂ ਬਾਅਦ ਜੇਲ੍ਹ ਭੇਜਿਆ ਜਾਵੇਗਾ ਤੇ ਹੋਰ ਵੀ ਪੁਲਿਸ ਇਹਨਾਂ ਤੋਂ ਪੁੱਛਗਿੱਛ ਕਰ ਰਹੀ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਇੱਕ ਬੰਦਾ ਜੋ ਇਕੱਲਾ ਰਹਿੰਦਾ ਸੀ, ਉਸ ਦੇ ਨਾਲ ਇੱਕ ਬੰਦੇ ਦੀ ਨੇੜਤਾ ਹੋ ਜਾਂਦੀ ਹੈ। ਪੈਸਾ ਬੜੀ ਹੀ ਮਾੜੀ ਚੀਜ਼ ਹੈ, ਕਿਉਂਕਿ ਪੈਸੇ ਦੇ ਨਾਲ ਬੰਦੇ ਦੀਆਂ ਦੁਸ਼ਮਣੀਆਂ ਪੈਂਦੀਆਂ ਨੇ। ਤੇ ਇਸ ਕੇਸ ਦੇ ਵਿੱਚ ਵੀ ਕਿਸ਼ੋਰ ਦੀ ਮੌਤ ਦਾ ਕਾਰਨ ਰੁਪਈਏ ਹੀ ਬਣਿਆ, ਕਿਉਂਕਿ ਅੰਕਿਤ ਨੂੰ ਲੱਗ ਰਿਹਾ ਸੀ ਕਿ ਇਹ ਮੈਥੋਂ 30 ਲੱਖ ਰੁਪਏ ਦੀ ਮੰਗ ਕਰਦਾ, ਜਿਸ ਕਾਰਨ ਅੰਕਿਤ ਬੜਾ ਜ਼ਿਆਦਾ ਪਰੇਸ਼ਾਨ ਸੀ। ਉਸ ਨੂੰ ਲੱਗਦਾ ਸੀ ਕਿ ਜੇ ਕਿਸ਼ੋਰ ਨੂੰ ਮਾਰ ਦਿੱਤਾ ਜਾਵੇ ਤਾਂ ਇਸ ਦੀ ਮੌਤ ਦੀ, ਇਸ ਦੇ ਕਤਲ ਦੀ ਪੈਰਵਾਈ ਕਰਨ ਵਾਲਾ ਤਾਂ ਕੋਈ ਹੈ ਹੀ ਨਹੀਂ ਤੇ ਅਸੀਂ ਸਾਫ਼ ਬਚ ਜਾਵਾਂਗੇ। ਪਰ ਇਹ ਪੁਲਿਸ ਦੇ ਹੱਥ ਚੜ੍ਹ ਜਾਂਦੇ ਨੇ। ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।